ਦੁਪਹਿਰ ਦਾ ਟਾਈਮ ਸੀ। ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ ਲੋਕਾਂ ਦੀਆਂ ਆਵਾਜ਼ਾਂ ਤੇ ਰੇਹੜੀ ਵਾਲੇ ਦੀਆਂ ਆਵਾਜ਼ਾਂ ਦੇ ਨਾਲ ਗੂੰਜ ਰਿਹਾ ਸੀ। ਸੜਕ ਦੇ ਕਿਨਾਰੇ ਤੇ ਇੱਕ ਲੰਬੀ ਲਾਈਨਾਂ 'ਚ ਗਰੀਬ ਤੇ ਬੇਘਰ ਲੋਕ ਬੈਠੇ ਸੀ, ਕੋਈ ਫਟੀ ਹੋਈ ਚਾਦਰ 'ਚ ਲਿਪਟ ਕੇ ਤੇ ਕੋਈ ਖਾਲੀ ਬਾਟਾ ਫੜੇ ਹੋਏ। ਇਹਨਾਂ ਦੇ ਸਾਹਮਣੇ ਖੜਿਆ ਸੀ ਰਜੀਵ ਗੁਪਤਾ, ਚਾਲੀ ਸਾਲ ਦਾ ਇੱਕ ਬਹੁਤ ਵੱਡਾ ਬਿਜਨਸਮੈਨ। ਉਸਨੇ ਹਲਕੇ ਨੀਲੇ ਰੰਗ ਦੀ ਸ਼ਰਟ, ਕਾਲੀ ਪੈਂਟ ਤੇ ਗੁੱਟ ਤੇ ਮਹਿੰਗੀ ਘੜੀ ਬੰਨ੍ਹੀ ਹੋਈ ਸੀ, ਪਰ ਉਸਦੇ ਚਿਹਰੇ ਤੇ ਕੋਈ ਵੀ ਘਮੰਡ ਨਹੀਂ ਸੀ। ਹੱਥ 'ਚ ਸਟੀਲ ਦੇ ਭਾਂਡਿਆਂ ਦੇ ਨਾਲ ਭਰਿਆ ਹੋਇਆ ਇੱਕ ਵੱਡਾ ਟੱਬ ਸੀ, ਜਿਸ ਦੇ ਵਿੱਚ ਗਰਮ-ਗਰਮ ਖਿਚੜੀ ਤੇ ਰੋਟੀਆਂ ਸੀ। ਇਸ ਤਰ੍ਹਾਂ ਸੇਵਾ ਕਰਨੀ ਉਸਦਾ ਹਰ ਮਹੀਨੇ ਦਾ ਨਿਯਮ ਸੀ। ਕਈ ਗਰੀਬਾਂ ਨੂੰ ਖਾਣਾ ਵੰਡਦਾ, ਕੈਮਰੇ ਤੇ ਅਖਬਾਰਾਂ ਤੋਂ ਬਿਨਾਂ ਬਸ ਚੁੱਪਚਾਪ ਸੇਵਾ। ਰਜੀਵ ਇੱਕ ਪਲੇਟਾਂ ਦੇ ਵਿੱਚ ਖਾਣਾ ਵਰਤਾਂਦੇ ਹੋਏ ਅੱਗੇ ਵੱਧ ਰਿਹਾ ਸੀ। ਉਸ ਦਾ ਚਿਹਰਾ ਸ਼ਾਂਤ ਸੀ, ਪਰ ਅੱਖਾਂ 'ਚ ਭੀੜ ਦੇ ਵਿੱਚ ਕਿਸੇ ਨੂੰ ਲੱਭ ਰਹੀਆਂ ਹੋਣ। ਫਿਰ ਅਚਾਨਕ ਉਹ ਰੁਕ ਗਿਆ। ਉਹ ਆਪਣੇ ਹੱਥ ਵਿੱਚ ਫੜੀ ਹੋਈ ਪਲੇਟ ਨੂੰ ਉੱਥੇ ਹੀ ਰੋਕ ਲੈਂਦਾ ਹੈ। ਉਸ ਦੀਆਂ ਅੱਖਾਂ ਇੱਕ ਥਾਂ ਤੇ ਹੀ ਖੜ੍ਹ ਜਾਂਦੀਆਂ ਨੇ। ਸਾਹਮਣੇ ਭੀੜ ਦੇ ਵਿੱਚ ਫਟੀ ਹੋਈ ਸਲਵਾਰ ਕਮੀਜ਼ ਪਾਈ ਹੋਈ ਇੱਕ ਔਰਤ ਬੈਠੀ ਸੀ। ਵਾਲ ਖਿਲਰੇ ਹੋਏ ਸੀ, ਚਿਹਰਾ ਚੁੱਪਚਾਪ ਤੇ ਧੂੜ ਦੇ ਨਾਲ ਕਾਲਾ ਪਿਆ ਹੋਇਆ ਸੀ। ਅੱਖਾਂ ਨੀਚੇ ਕਾਲੇ ਘੇਰੇ। ਉਹ ਨੀਚੇ ਜ਼ਮੀਨ ਤੇ ਦੇਖ ਰਹੀ ਸੀ, ਜਿਵੇਂ ਕਿਸੇ ਨੂੰ ਦੇਖਣਾ ਹੀ ਨਾ ਚਾਹੁੰਦੀ ਹੋਵੇ। ਰਜੀਵ ਦਾ ਦਿਲ ਚੱਲਣਾ ਭੁੱਲ ਜਾਂਦਾ ਹੈ। ਇਹ ਚਿਹਰਾ, ਇਹ ਉਹੀ ਹੈ ਵੰਸ਼ਿਕਾ? ਉਹ ਵੰਸ਼ਿਕਾ ਜਿਹੜੀ ਉਸ ਦੀ ਕਦੇ ਪਤਨੀ ਸੀ। ਉਹ ਵੰਸ਼ਿਕਾ ਜਿਸ ਦੇ ਨਾਲ ਉਸਨੇ ਜ਼ਿੰਦਗੀ ਦੇ ਸਭ ਤੋਂ ਵਧੀਆ ਪਲ ਤੇ ਸਭ ਤੋਂ ਦਰਦਨਾਕ ਪਲ ਬਿਤਾਏ ਸੀ। ਭੀੜ ਦਾ ਸ਼ੋਰ ਦੂਰ ਜਾਂਦਾ ਲੱਗ ਰਿਹਾ ਸੀ, ਪਰ ਉਸ ਦੇ ਲਈ ਹਲੇ ਦੂਜਾ ਝਟਕਾ ਬਾਕੀ ਸੀ। ਵੰਸ਼ਿਕਾ ਦੇ ਕੋਲ ਬੈਠਿਆ ਇੱਕ ਅੱਠ ਤੋਂ ਦਸ ਸਾਲ ਦਾ ਮੁੰਡਾ, ਪਤਲਾ ਜਿਹਾ, ਵਾਲ ਖਿਲਰੇ ਹੋਏ, ਕੱਪੜੇ ਮੈਲੇ, ਪਰ ਉਸ ਦੀਆਂ ਅੱਖਾਂ ਤਾਂ ਬਿਲਕੁਲ ਹੀ ਰਾਜੀਵ ਜਿਹੀਆਂ ਸੀ। ਉਸ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਉਸ ਦਾ ਪੁੱਤ ਹੈ। ਹੱਥ ਦੇ ਵਿੱਚ ਫੜੀ ਹੋਈ ਪਲੇਟ ਕੰਬਣ ਲੱਗੀ। ਉਹਦੇ ਬੁੱਲ੍ਹ ਸੁੱਕ ਜਾਂਦੇ ਨੇ। ਕਈ ਸਾਲ ਪਹਿਲਾਂ ਦਾ ਉਹ ਦਿਨ ਉਸ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਜਾਂਦਾ ਹੈ। ਤਲਾਕ, ਗੁੱਸੇ ਵਿੱਚ ਕਹੀ ਗਈਆਂ ਗੱਲਾਂ, ਦਰਵਾਜ਼ੇ ਨੂੰ ਜ਼ੋਰ ਦੇ ਨਾਲ ਬੰਦ ਕਰਨਾ ਤੇ ਫਿਰ ਵੰਸ਼ਿਕਾ ਦਾ ਗਾਇਬ ਹੋ ਜਾਣਾ। ਰਜੀਵ ਨੂੰ ਲੱਗਿਆ ਸੀ ਕਿ ਉਹ ਕਿਤੇ ਵਧੀਆ ਜ਼ਿੰਦਗੀ ਜੀ ਰਹੇ ਹੋਣਗੇ, ਪਰ ਅੱਜ ਉਹ ਇੱਥੇ ਹੈ, ਫੁੱਟਪਾਥ ਤੇ। ਭੀਖ ਮੰਗਣ ਵਾਲਿਆਂ ਦੇ ਵਿੱਚ ਰਜੀਵ ਹੌਲੀ-ਹੌਲੀ ਅੱਗੇ ਵਧਦਾ ਹੈ। ਉਸ ਦੀਆਂ ਅੱਖਾਂ ਭਰ ਆਉਂਦੀਆਂ ਨੇ, ਪਰ ਉਹ ਭੀੜ ਦੇ ਵਿੱਚ ਆਪਣੀ ਭਾਵਨਾਵਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦਾ ਹੈ। ਉਹ ਵੰਸ਼ਿਕਾ ਦੇ ਸਾਹਮਣੇ ਗੋਡਿਆਂ ਦੇ ਭਾਰ ਬੈਠ ਜਾਂਦਾ ਹੈ। ਹੱਥ ਨਾਲ ਪਲੇਟ ਅੱਗੇ ਕਰਦਾ ਹੈ। "ਲੈ, ਕੁਝ ਖਾ ਲੈ।" ਉਸ ਦੀ ਆਵਾਜ਼ ਹੌਲੀ ਜਿਹੀ ਤੇ ਕੰਬਦੀ ਹੈ। ਵੰਸ਼ਿਕਾ ਉੱਤੇ ਦੇਖਦੀ ਹੈ। ਉਹਨਾਂ ਦੀਆਂ ਅੱਖਾਂ ਮਿਲਦੀਆਂ ਨੇ। ਇੱਕ ਪਲ ਦੇ ਲਈ ਉਸ ਦੀਆਂ ਅੱਖਾਂ 'ਚ ਡਰ, ਸ਼ਰਮ ਤੇ ਹੈਰਾਨੀ ਸਭ ਕੁਝ ਨਾਲ ਹੀ ਉਮੜਦੇ ਨੇ। ਉਹ ਉਦੋਂ ਹੀ ਅੱਖਾਂ ਨੀਚੇ ਕਰ ਲੈਂਦੀ ਹੈ। "ਸਾਨੂੰ ਨਹੀਂ ਚਾਹੀਦਾ," ਵੰਸ਼ਿਕਾ ਬੁੜਬੁੜ ਕਰਦੀ ਹੈ, ਮਨ ਦੇ ਵਿੱਚ ਝਿਜਕ ਤੇ ਡਰ। ਵੰਸ਼ਿਕਾ ਰਜੀਵ ਦਾ ਗਲਾ ਭਰ ਜਾਂਦਾ ਹੈ। "ਇਹ ਤੇਰਾ ਮੁੰਡਾ ਹੈ।" ਮੁੰਡਾ ਚੁੱਪਚਾਪ ਮਾਂ ਦੀ ਬਾਂਹ ਫੜ ਲੈਂਦਾ ਹੈ, ਜਿਵੇਂ ਕਿਸੇ ਤੋਂ ਡਰ ਰਿਹਾ ਹੋਵੇ। ਭੀੜ ਦੇ ਵਿੱਚ ਕੁਝ ਲੋਕ ਦੇਖਣ ਲੱਗ ਜਾਂਦੇ ਨੇ, ਪਰ ਵੰਸ਼ਿਕਾ ਹਲੇ ਵੀ ਨਜ਼ਰਾਂ ਉੱਤੇ ਨਹੀਂ ਕਰ ਰਹੀ ਸੀ।
ਰਜੀਵ ਨੂੰ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਦਿਲ ਤੇ ਪੱਥਰ ਰੱਖ ਦਿੱਤਾ ਹੋਵੇ। ਉਹ ਕੁਝ ਹੋਰ ਕਹਿਣ ਹੀ ਵਾਲਾ ਸੀ ਤੇ ਵੰਸ਼ਿਕਾ ਫਿਰ ਬੁੜਬੁੜ ਕਰਦੀ ਹੈ, "ਤੈਨੂੰ ਕੀ ਫਰਕ ਪੈਂਦਾ ਹੈ ਰਜੀਵ? ਜਿਸ ਦਿਨ ਸਾਨੂੰ ਛੱਡ ਦਿੱਤਾ ਸੀ, ਉਸ ਦਿਨ ਸਾਡੇ ਲਈ ਤੇਰਾ ਸਾਰਾ ਕੁਝ ਹੀ ਖਤਮ ਹੋ ਗਿਆ ਸੀ।" ਉਸਦੇ ਬੋਲ ਤੀਰ ਦੀ ਤਰ੍ਹਾਂ ਲੱਗਦੇ ਨੇ। ਰਜੀਵ ਔਖਾ ਜਿਹਾ ਸਾਹ ਲੈਂਦਾ ਹੈ, ਪਰ ਕੁਝ ਬੋਲ ਨਹੀਂ ਸਕਦਾ। ਉਸਦੇ ਅੰਦਰ ਪਛਤਾਵੇ ਦਾ ਸੈਲਾਬ ਉੱਠਦਾ ਹੈ, ਪਰ ਭੀੜ, ਰੌਲਾ ਰੱਪਾ ਤੇ ਉਹਨਾਂ ਮਾਸੂਮ ਅੱਖਾਂ ਦੀ ਚੁੱਪ ਉਸ ਨੂੰ ਇੱਕ ਹੀ ਸਵਾਲ ਬਾਰ-ਬਾਰ ਪੁੱਛ ਰਹੀ ਹੈ, ਆਖਰ ਇਹ ਦੋਵੇਂ ਇੱਥੇ ਕਿਵੇਂ ਪਹੁੰਚੇ? ਉਸ ਦਾ ਜਵਾਬ ਭਾਵੇਂ ਕੁਝ ਵੀ ਹੋਵੇ, ਰਜੀਵ ਦੇ ਮਨ ਦੇ ਵਿੱਚ ਹੁਣ ਸਿਰਫ ਇੱਕ ਹੀ ਚੀਜ਼ ਹੈ, ਅੱਜ ਇਹ ਕਹਾਣੀ ਇੱਥੇ ਹੀ ਨਹੀਂ ਖਤਮ ਹੋਵੇਗੀ। ਰਜੀਵ ਉੱਥੇ ਹੀ ਫੁੱਟਪਾਥ ਤੇ ਬੈਠ ਗਿਆ। ਭੀੜ ਦਾ ਰੌਲਾ, ਉਸ ਦੀਆਂ ਅੱਖਾਂ ਵੰਸ਼ਿਕਾ ਵੱਲ ਦੇਖਣ ਲੱਗੀਆਂ। ਉਹ ਚਿਹਰਾ ਜਿਹੜਾ ਕਦੇ ਹੱਸੀ ਤੇ ਉਮੀਦ ਦੇ ਨਾਲ ਭਰਿਆ ਰਹਿੰਦਾ ਸੀ, ਹੁਣ ਸੁੱਕ ਕੇ ਪੱਥਰ ਜਿਹਾ ਹੋ ਗਿਆ ਸੀ। ਵੰਸ਼ਿਕਾ ਬਾਰ-ਬਾਰ ਆਪਣੀਆਂ ਨਜ਼ਰਾਂ ਫੇਰ ਰਹੀ ਸੀ, ਜਿਵੇਂ ਉਸ ਦੀ ਮੌਜੂਦਗੀ ਹੀ ਉਸ ਨੂੰ ਚੁੱਭ ਰਹੀ ਹੋਵੇ। ਮੁੰਡੇ ਨੇ ਹਲੇ ਵੀ ਉਸ ਦਾ ਹੱਥ ਫੜਿਆ ਹੋਇਆ ਸੀ। ਉਸ ਦੀਆਂ ਉਂਗਲੀਆਂ ਮਾਂ ਦੀਆਂ ਉਂਗਲੀਆਂ ਦੇ ਵਿੱਚ ਏਦਾਂ ਹੀ ਜਕੜੀਆਂ ਹੋਈਆਂ ਸੀ, ਜਿਵੇਂ ਉਹ ਦੁਨੀਆ ਦਾ ਆਖਰੀ ਸਹਾਰਾ ਹੋਵੇ। ਰਜੀਵ ਨੇ ਹੌਲੀ ਜਿਹੀ ਪੁੱਛਿਆ, "ਤੁਸੀਂ ਇੱਥੇ ਕਿਵੇਂ?" ਉਸ ਦੀ ਆਵਾਜ਼ 'ਚ ਦਰਦ ਸੀ, ਪਰ ਵੰਸ਼ਿਕਾ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਕੋਲ ਬੈਠੇ ਇੱਕ ਬਜ਼ੁਰਗ ਭਿਖਾਰੀ ਨੇ ਕਿਹਾ, "ਸਾਹਿਬ, ਇਹ ਔਰਤ ਕਈ ਹਫ਼ਤਿਆਂ ਤੋਂ ਇੱਥੇ ਹੀ ਬੈਠੀ ਹੈ। ਬੱਚੇ ਦੇ ਨਾਲ ਭੀਖ ਮੰਗਦੀ ਹੈ। ਖਾਣਾ ਤਾਂ ਕਦੇ-ਕਦੇ ਹੀ ਮਿਲਦਾ ਹੈ।" ਰਜੀਵ ਦਾ ਦਿਲ ਭਰ ਆਇਆ। ਉਸ ਨੇ ਪਲੇਟ 'ਚ ਗਰਮ ਖਿਚੜੀ ਪਾਈ, ਬੱਚੇ ਦੇ ਸਾਹਮਣੇ ਰੱਖ ਦਿੱਤੀ। ਬੱਚਾ ਭੁੱਖਾ ਸੀ, ਪਰ ਉਸਨੇ ਪਹਿਲਾਂ ਆਪਣੀ ਮਾਂ ਦੇ ਵੱਲ ਦੇਖਿਆ, ਜਿਵੇਂ ਖਾਣ ਦੇ ਲਈ ਉਸ ਤੋਂ ਇਜਾਜ਼ਤ ਲੈ ਰਿਹਾ ਹੋਵੇ। ਵੰਸ਼ਿਕਾ ਨੇ ਹਲਕਾ ਜਿਹਾ ਸਿਰ ਹਿਲਾਇਆ ਤੇ ਬੱਚਾ ਉਦੋਂ ਹੀ ਖਾਣ ਲੱਗਿਆ। ਰਜੀਵ ਨੇ ਵੰਸ਼ਿਕਾ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ, ਪਰ ਉਹ ਉਹਨਾਂ ਨੂੰ ਰੋਕ ਰਹੀ ਸੀ। "ਤੇਰੇ ਨਾਲ ਕੀ ਹੋਇਆ ਵੰਸ਼ਿਕਾ? ਤੁਸੀਂ ਕਿਉਂ?" ਉਹ ਗੱਲ ਇੱਥੇ ਹੀ ਛੱਡ ਦਿੰਦਾ ਹੈ। ਵੰਸ਼ਿਕਾ ਨੇ ਇੱਕ ਲੰਬਾ ਸਾਹ ਲਿਆ, ਜਿਵੇਂ ਬਹੁਤ ਦਿਨਾਂ ਤੋਂ ਸੀਨੇ ਦੇ ਵਿੱਚ ਦੱਬਿਆ ਹੋਇਆ ਦਰਦ ਬਾਹਰ ਆਉਣ ਨੂੰ ਕਹਿ ਰਿਹਾ ਹੋਵੇ। ਤਲਾਕ ਤੋਂ ਬਾਅਦ ਸਭ ਕੁਝ ਖਤਮ ਹੋ ਗਿਆ। ਜਿੰਨੇ ਦੋਸਤ ਸੀ, ਰਿਸ਼ਤੇਦਾਰਾਂ ਤੇ ਭਰੋਸਾ ਸੀ, ਸਾਰੇ ਦੂਰ ਹੋ ਗਏ। ਨੌਕਰੀ ਕੀਤੀ, ਘਰ ਚਲਾਇਆ, ਪਰ ਬਿਮਾਰੀ ਤੇ ਕਰਜ਼ੇ ਨੇ ਸਭ ਕੁਝ ਵਿਕਾ ਦਿੱਤਾ। ਜਦੋਂ ਹਾਲਾਤ ਖਰਾਬ ਹੋ ਗਏ, ਮਕਾਨ ਮਾਲਕ ਨੇ ਘਰ ਤੋਂ ਕੱਢ ਦਿੱਤਾ। ਬੱਚਾ ਬਿਮਾਰ ਸੀ, ਮੇਰੇ ਕੋਲ ਬਸ ਆਹੀ ਸੜਕ ਬਚੀ ਸੀ। ਰਜੀਵ ਨੇ ਸੁਣਿਆ, ਪਰ ਹਰ ਇੱਕ ਬੋਲ ਉਸਦੇ ਸੀਨੇ ਦੇ ਵਿੱਚ ਤੀਰ ਦੀ ਤਰ੍ਹਾਂ ਉਤਰ ਰਿਹਾ ਸੀ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਕਦੇ ਜਿਸ ਦੇ ਨਾਲ ਸੁਪਨੇ ਦੇਖੇ ਹੋਣ, ਉਹ ਅੱਜ ਇਸ ਹਾਲਾਤ ਦੇ ਵਿੱਚ ਹੋਵੇਗੀ ਤੇ ਉਸਦਾ ਪੁੱਤ, ਉਸਦਾ ਆਪਣਾ ਖੂਨ ਫੁੱਟਪਾਥ ਤੇ ਭੁੱਖਾ ਸੌਂਦਾ ਹੋਵੇਗਾ। ਭੀੜ ਦੇ ਵਿੱਚ ਕਾਫੀ ਲੋਕ ਹੁਣ ਖੜ੍ਹ ਕੇ ਦੇਖ ਰਹੇ ਸੀ, ਇੱਕ ਦੂਜੇ ਦੇ ਨਾਲ ਗੱਲਾਂ ਕਰ ਰਹੇ ਸੀ। ਰਜੀਵ ਨੂੰ ਅਹਿਸਾਸ ਹੋਇਆ, ਇਹ ਕੋਈ ਨਿੱਜੀ ਪਲ ਨਹੀਂ ਰਹਿ ਗਿਆ, ਪਰ ਸੱਚਾਈ ਸੁਣਨ ਤੋਂ ਬਾਅਦ ਉਹ ਹੁਣ ਆਪਣੇ ਆਪ ਨੂੰ ਰੋਕ ਨਹੀਂ ਸਕਦਾ ਸੀ। ਵੰਸ਼ਿਕਾ, ਉਸਦੀ ਆਵਾਜ਼ ਦੇ ਵਿੱਚ ਇੱਕ ਆਪਣਾਪਣ ਆ ਗਿਆ।
ਅੱਜ ਤੋਂ ਬਾਅਦ ਤੂੰ ਤੇ ਇਹ ਬੱਚਾ ਸੜਕ ਤੇ ਨਹੀਂ ਨਹੀਂ ਰਹਿਣਗੇ, ਭਾਵੇਂ ਜੋ ਮਰਜ਼ੀ ਕਰਨਾ ਪਵੇ, ਪਰ ਮੈਂ ਤੁਹਾਨੂੰ ਇੱਥੋਂ ਲੈ ਕੇ ਜਾਵਾਂਗਾ।" ਵੰਸ਼ਿਕਾ ਨੇ ਉਸ ਦੇ ਵੱਲ ਦੇਖਿਆ, ਅੱਖਾਂ ਦੇ ਵਿੱਚ ਦਰਦ ਤੇ ਵਿਸ਼ਵਾਸ ਦੋਵੇਂ ਸੀ। "ਤੇ ਕੱਲ੍ਹ ਫਿਰ ਤੁਸੀਂ ਛੱਡ ਦਿਓਗੇ, ਜੇ ਮੈਂ ਪਹਿਲਾਂ।" ਇਹ ਸੁਣ ਕੇ ਰਜੀਵ ਦਾ ਚਿਹਰਾ ਉੱਡ ਗਿਆ। ਭੀੜ 'ਚ ਸੰਨਾਟਾ ਛਾ ਗਿਆ, ਪਰ ਉਸ ਦੇ ਮਨ ਦੇ ਵਿੱਚ ਹੁਣ ਕੋਈ ਸ਼ੱਕ ਨਹੀਂ ਸੀ। ਉਹ ਇਸ ਵਾਰ ਕੁਝ ਅਜਿਹਾ ਕਰੇਗਾ ਜਿਹੜਾ ਸਾਰਿਆਂ ਦੇ ਸਾਹਮਣੇ ਹੋਵੇਗਾ ਤੇ ਜਿਸ ਨੂੰ ਕਦੇ ਕੋਈ ਮਿਟਾ ਨਹੀਂ ਸਕੇਗਾ। ਰਜੀਵ ਹੌਲੀ-ਹੌਲੀ ਖੜ੍ਹਾ ਹੋਇਆ। ਉਸ ਦੀਆਂ ਨਜ਼ਰਾਂ ਹੁਣ ਵੰਸ਼ਿਕਾ ਤੇ ਉਸ ਛੋਟੇ ਬੱਚੇ ਵੱਲ ਸੀ, ਪਰ ਆਵਾਜ਼ ਅਜਿਹੀ ਸੀ ਕਿ ਕੋਲ ਖੜ੍ਹੇ ਹਰ ਇੱਕ ਇਨਸਾਨ ਨੂੰ ਸੁਣ ਸਕੇ। "ਸੁਣੋ।" ਭੀੜ ਦਾ ਰੌਲਾ ਚੁੱਪ ਹੋ ਗਿਆ। ਦੁਕਾਨਾਂ ਤੋਂ ਲੋਕ ਬਾਹਰ ਦੇਖਣ ਲੱਗੇ, ਰੇਹੜੀ ਵਾਲੇ ਰੁਕ ਕੇ ਦੇਖਣ ਲੱਗੇ। ਰਜੀਵ ਨੇ ਸਿੱਧਾ ਕਿਹਾ, "ਇਹ ਔਰਤ ਤੇ ਇਹ ਬੱਚਾ ਮੇਰੇ ਆਪਣੇ ਨੇ।" ਗੱਲ ਸੁਣਦੇ ਹੀ ਲੋਕਾਂ ਦੇ ਚਿਹਰੇ ਹੈਰਾਨੀ ਦੇ ਨਾਲ ਭਰ ਗਏ। ਹੁਣ ਲੋਕਾਂ ਨੇ ਤਾਂ ਉਦੋਂ ਹੀ ਮੋਬਾਈਲ ਕੱਢ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਵੰਸ਼ਿਕਾ ਘਬਰਾ ਗਈ। "ਰਜੀਵ, ਕੀ ਕਰ ਰਹੇ ਹੋ? ਸਾਰੇ ਦੇਖ ਰਹੇ ਨੇ।" ਉਸ ਦੀ ਆਵਾਜ਼ 'ਚ ਡਰ ਸੀ, ਸ਼ਰਮ ਸੀ, ਪਰ ਰਜੀਵ ਦੀਆਂ ਅੱਖਾਂ ਦੇ ਵਿੱਚ ਲਿਆ ਹੋਇਆ ਉਹ ਫੈਸਲਾ ਝਲਕ ਰਿਹਾ ਸੀ। ਉਸ ਨੇ ਭੀੜ ਦੇ ਵੱਲ ਮੂੰਹ ਕੀਤਾ ਅਤੇ ਜ਼ੋਰ ਦੇ ਨਾਲ ਬੋਲਿਆ, "ਕਈ ਸਾਲ ਪਹਿਲਾਂ ਮੈਨੇ ਗਲਤੀ ਕੀਤੀ ਸੀ। ਮੈਂ ਇਹਨਾਂ ਨੂੰ ਇਕੱਲਾ ਛੱਡ ਦਿੱਤਾ। ਸੋਚਿਆ ਸੀ ਇਹ ਸੰਭਾਲ ਲੈਣਗੇ, ਪਰ ਮੈਂ ਕਦੇ ਵੀ ਸੋਚਿਆ ਨਹੀਂ ਸੀ ਕਿ ਹਾਲਾਤ ਇਹਨਾਂ ਨੂੰ ਇੱਥੇ ਤੱਕ ਲੈ ਆਉਣਗੇ। ਅੱਜ ਤੋਂ ਇਹ ਸੜਕ ਇਹਨਾਂ ਦੀ ਜਗ੍ਹਾ ਨਹੀਂ, ਇਹਨਾਂ ਦੇ ਸਿਰ ਤੇ ਛੱਤ ਹੋਵੇਗੀ, ਇੱਜ਼ਤ ਹੋਵੇਗੀ, ਤੇ ਇਹ ਬੱਚਾ ਸਕੂਲ ਜਾਵੇਗਾ, ਫੁੱਟਪਾਥ ਤੇ ਨਹੀਂ ਬੈਠੇਗਾ।" ਭੀੜ ਦੇ ਵਿੱਚੋਂ ਕਿਸੇ ਨੇ ਹੌਲੀ ਜਿਹੀ ਤਾੜੀ ਵਜਾਈ, ਫਿਰ ਦੂਜੇ ਨੇ, ਫਿਰ ਤੀਜੇ ਨੇ। ਦੇਖਦੇ ਹੀ ਦੇਖਦੇ ਪੂਰਾ ਇਲਾਕਾ ਤਾੜੀਆਂ ਦੇ ਨਾਲ ਗੂੰਜ ਉੱਠਿਆ। ਪਰ ਰਜੀਵ ਦੇ ਚਿਹਰੇ ਤੇ ਖੁਸ਼ੀ ਨਹੀਂ ਸੀ। ਉਸਨੇ ਆਪਣੀ ਜੇਬ 'ਚੋਂ ਫੋਨ ਕੱਢਿਆ। "ਰੋਹਿਤ, ਗੱਡੀ ਲੈ ਕੇ ਜਲਦੀ ਚੌਂਕ 'ਚ ਆਓ, ਤੇ ਸੁਣੋ, ਮੇਰੇ ਘਰ ਦਾ ਗੈਸਟ ਰੂਮ ਹੁਣੇ ਹੀ ਖਾਲੀ ਕਰਵਾ ਦਿਓ।" ਫੋਨ ਰੱਖਦੇ ਹੀ ਉਸਨੇ ਭੀੜ ਦੇ ਵੱਲ ਦੇਖਿਆ, "ਤੁਸੀਂ ਸਾਰੇ ਗਵਾਹ ਹੋ, ਜੇਕਰ ਕੱਲ੍ਹ ਨੂੰ ਇਹ ਸੜਕ ਤੇ ਦਿਖੇ ਤਾਂ ਸਮਝ ਲਿਓ ਕਿ ਮੈਂ ਮਰ ਗਿਆ ਹਾਂ।" ਵੰਸ਼ਿਕਾ ਦੀਆਂ ਅੱਖਾਂ 'ਚ ਹੰਝੂ ਆ ਗਏ। ਬੱਚਾ ਚੁੱਪਚਾਪ ਆਪਣੀ ਪਲੇਟ ਫੜ ਕੇ ਰਜੀਵ ਨੂੰ ਦੇਖ ਰਿਹਾ ਸੀ। ਹੁਣ ਉਸ ਦੀਆਂ ਅੱਖਾਂ ਵਿੱਚ ਅਜਨਬੀ ਪਲ ਨਹੀਂ, ਬਲਕਿ ਇੱਕ ਅਣਜਾਣੀ ਉਮੀਦ ਸੀ। ਇਸ ਦੇ ਚਲਦਿਆਂ ਹੀ ਕਾਲੀ ਐਕਸ ਯੂ ਵੀ ਫੁੱਟਪਾਥ ਤੇ ਆ ਕੇ ਰੁਕੀ। ਡਰਾਈਵਰ ਬਾਹਰ ਨਿਕਲਿਆ, ਦਰਵਾਜ਼ਾ ਖੋਲ੍ਹਿਆ। ਰਜੀਵ ਨੇ ਪਹਿਲਾਂ ਬੱਚੇ ਦਾ ਹੱਥ ਫੜਿਆ, ਫਿਰ ਵੰਸ਼ਿਕਾ ਦੇ ਵੱਲ ਹੱਥ ਕੀਤਾ। ਉਹ ਡਰੀ, ਪਰ ਉਸ ਦਾ ਹੱਥ ਦਸ ਸੈਕਿੰਡ ਤੋਂ ਬਾਅਦ ਰਜੀਵ ਦੇ ਹੱਥ ਵਿੱਚ ਸੀ। ਭੀੜ ਰਸਤਾ ਛੱਡ ਕੇ ਪਾਸੇ ਹੋ ਗਈ। ਕੁਝ ਵਿਅਕਤੀ ਹਲੇ ਵੀ ਵੀਡੀਓ ਬਣਾ ਰਹੇ ਸੀ, ਕੁਝ ਆਪਸ 'ਚ ਗੱਲਾਂ ਕਰ ਰਹੇ ਸੀ। "ਕੌਣ ਹੈ ਇਹ ਵਿਅਕਤੀ? ਕਿੰਨੀ ਤਾਕਤ ਹੈ ਇਸ ਦੇ ਸ਼ਬਦਾਂ 'ਚ?" ਐਕਸ ਯੂ ਵੀ ਦਾ ਦਰਵਾਜ਼ਾ ਬੰਦ ਹੁੰਦਿਆਂ ਹੀ ਰਜੀਵ ਨੇ ਇੱਕ ਵਾਰ ਹੋਰ ਭੀੜ ਦੇ ਵੱਲ ਦੇਖਿਆ ਤੇ ਬਸ ਇੰਨਾ ਹੀ ਕਿਹਾ, "ਜ਼ਿੰਦਗੀ 'ਚ ਇਨਸਾਨ ਨੂੰ ਪਹਿਚਾਨੋ, ਕੱਪੜਿਆਂ ਤੋਂ ਨਹੀਂ।" ਗੱਡੀ ਹੌਲੀ-ਹੌਲੀ ਭੀੜ ਤੋਂ ਦੂਰ ਚਲੀ ਗਈ, ਪਰ ਉਸ ਦਿਨ ਦੀ ਇਹ ਫੋਟੋ ਇੱਕ ਵਿਅਕਤੀ ਦਾ ਆਪਣਾ ਬੀਤਿਆ ਹੋਇਆ ਪਲ ਦੇ ਨਾਲ ਸਾਹਮਣੇ ਸੀ। ਇੱਕ ਮਾਂ ਦੀ ਅੱਖਾਂ ਦੇ ਵਿੱਚ ਵਾਪਸੀ ਦੀ ਇੱਜ਼ਤ ਤੇ ਇੱਕ ਬੱਚੇ ਦੇ ਬੁੱਲ੍ਹਾਂ ਤੇ ਪਹਿਲੀ ਵਾਰ ਮੁਸਕਾਨ ਲੋਕਾਂ ਦੀਆਂ ਯਾਦਾਂ ਦੇ ਵਿੱਚ ਹਮੇਸ਼ਾ ਦੇ ਲਈ ਵਸ ਗਈ।
ਐਕਸਯੂਵੀ ਸ਼ਹਿਰ ਦੇ ਭੀੜ-ਭਾੜ ਇਲਾਕੇ ਚੋਂ ਨਿਕਲ ਕੇ ਇੱਕ ਸ਼ਾਂਤ ਕਲੋਨੀ ਦੇ ਵਿੱਚ ਦਾਖਲ ਹੋਈ। ਵੱਡੇ ਵੱਡੀਆਂ ਬਿਲਡਿੰਗਾਂ ਦੇ ਵਿੱਚ ਇੱਕ ਚਿੱਟੇ ਰੰਗ ਦਾ ਬਹੁਤ ਵੱਡਾ ਘਰ ਖੜਿਆ ਸੀ, ਰਜੀਵ ਦਾ ਘਰ। ਗੇਟ ਖੋਲ੍ਹਦਿਆਂ ਹੀ ਰਜੀਵ ਦੇ ਡਰਾਈਵਰ ਨੇ ਗੱਡੀ ਅੰਦਰ ਪਾਰਕ ਕਰ ਦਿੱਤੀ। ਵੰਸ਼ਿਕਾ ਤੇ ਉਸ ਦਾ ਮੁੰਡਾ ਡਰਦੇ-ਡਰਦੇ ਗੱਡੀ ਚੋਂ ਬਾਹਰ ਨਿਕਲੇ। ਉਹਨਾਂ ਦੇ ਪੈਰਾਂ ਨੀਚੇ ਹੁਣ ਧੂੜ ਨਾਲ ਭਰੀ ਹੋਈ ਸੜਕ ਨਹੀਂ, ਬਲਕਿ ਸਾਫ਼-ਸੁਥਰਾ ਪੱਥਰ ਵਾਲਾ ਫਰਸ਼ ਸੀ। ਬੱਚੇ ਨੇ ਚਾਰੋਂ ਪਾਸੇ ਦੇਖਿਆ, ਫੁੱਲਾਂ ਦੇ ਗਮਲੇ, ਪਾਣੀ ਦਾ ਫੁਹਾਰਾ ਤੇ ਅੰਦਰ ਤੋਂ ਤੇ ਅੰਦਰੋਂ ਰਸੋਈ ਤੋਂ ਆਉਂਦੀ ਖੁਸ਼ਬੂ। ਰਜੀਵ ਨੇ ਦਰਵਾਜ਼ਾ ਖੋਲ੍ਹਿਆ। "ਅੰਦਰ ਆਓ, ਹੁਣ ਇਹ ਤੁਹਾਡਾ ਵੀ ਘਰ ਹੈ।" ਵੰਸ਼ਿਕਾ ਦਰਵਾਜ਼ੇ ਤੇ ਹੀ ਰੁਕ ਗਈ। ਉਸ ਦੀਆਂ ਅੱਖਾਂ 'ਚ ਡਰ ਸੀ, ਜਿਵੇਂ ਯਕੀਨ ਹੀ ਨਾ ਹੋ ਰਿਹਾ ਹੋਵੇ ਕਿ ਇਹ ਸਾਰਾ ਕੁਝ ਸੱਚ ਹੈ। ਰਜੀਵ ਨੇ ਸ਼ਾਂਤ ਸੁਭਾਅ ਦੇ ਨਾਲ ਕਿਹਾ, "ਤੈਨੂੰ ਅੰਦਰ ਆਉਣ ਦੇ ਲਈ ਕਿਸੇ ਦੀ ਇਜਾਜ਼ਤ ਦੀ ਜ਼ਰੂਰਤ ਨਹੀਂ। ਇਹ ਘਰ ਕਦੇ ਤੇਰਾ ਸੀ ਤੇ ਅੱਜ ਤੋਂ ਬਾਅਦ ਫਿਰ ਤੁਹਾਡਾ ਹੈ।" ਪੁੱਤ ਹੌਲੀ ਜਿਹੀ ਅੱਗੇ ਆਇਆ, "ਮੰਮਾ, ਇਹ ਅੰਕਲ ਵਧੀਆ ਨੇ।" ਵੰਸ਼ਿਕਾ ਨੇ ਉਸ ਦੇ ਵੱਲ ਦੇਖਿਆ, ਫਿਰ ਰਜੀਵ ਦੇ ਵੱਲ ਦੇਖਿਆ ਤੇ ਬਹੁਤ ਸਾਲਾਂ ਬਾਅਦ ਫਿਰ ਹਲਕੀ ਜਿਹੀ ਮੁਸਕਾਨ ਦਿੱਤੀ। "ਹਾਂ, ਇਹ ਬੁਰਾ ਨਹੀਂ।" ਡਰਾਈਵਰ ਤੇ ਸਟਾਫ ਨੇ ਉਦੋਂ ਹੀ ਉਹਨਾਂ ਦੇ ਲਈ ਗੈਸਟ ਰੂਮ ਤਿਆਰ ਕਰ ਦਿੱਤਾ। ਸਾਫ਼ ਚਾਦਰ ਅਤੇ ਗਰਮ ਪਾਣੀ ਤੇ ਖਾਣ ਦੀ ਤੇ ਖਾਣਾ ਟੇਬਲ ਤੇ ਰੱਖ ਦਿੱਤਾ। ਬੱਚਾ ਜਿਵੇਂ ਹੀ ਬੈੱਡ ਤੇ ਬੈਠਿਆ, ਉਹਦੀਆਂ ਅੱਖਾਂ ਚਮਕ ਗਈਆਂ। ਸ਼ਾਇਦ ਉਸਨੇ ਪਹਿਲੇ ਕਦੇ ਇੰਨਾ ਨਰਮ ਗੱਦਾ ਮਹਿਸੂਸ ਨਹੀਂ ਕੀਤਾ ਸੀ। ਰਾਤ ਦੇ ਖਾਣੇ ਤੇ ਸਾਰੇ ਇਕੱਠੇ ਬੈਠੇ। ਵੰਸ਼ਿਕਾ ਚੁੱਪ ਸੀ, ਬਸ ਆਪਣੇ ਬੱਚੇ ਨੂੰ ਖਾਣਾ ਖਵਾ ਰਹੀ ਸੀ। ਰਜੀਵ ਨੇ ਹੌਲੀ ਜਿਹੀ ਕਿਹਾ, "ਸਿਮਰਨ, ਮੈਂ ਜਾਣਦਾ ਹਾਂ ਜੋ ਹੋਇਆ ਉਹ ਆਸਾਨੀ ਨਾਲ ਨਹੀਂ ਭੁੱਲਿਆ ਜਾਣਾ, ਪਰ ਅੱਜ ਤੋਂ ਤੂੰ ਤੇ ਮੈਂ ਆਪਣੇ ਪੁੱਤ ਇਕੱਲੇ ਨਹੀਂ ਰਹਾਂਗੇ। ਮੈਂ ਵਾਅਦਾ ਕਰਦਾ ਹਾਂ।" ਵੰਸ਼ਿਕਾ ਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗੇ। "ਮੈਂ ਕਦੇ ਵੀ ਕਿਸੇ ਤੋਂ ਮਦਦ ਨਹੀਂ ਮੰਗੀ, ਪਰ ਅੱਜ ਤੁਹਾਡਾ ਸੁਭਾਅ ਨੂੰ ਮੈਂ ਠੁਕਰਾ ਨਹੀਂ ਸਕਦੀ।" ਰਜੀਵ ਨੇ ਆਪਣੇ ਪੁੱਤ ਦੇ ਵੱਲ ਦੇਖਿਆ। "ਕੱਲ੍ਹ ਤੋਂ ਤੇਰਾ ਐਡਮਿਸ਼ਨ ਸ਼ਹਿਰ ਦੇ ਸਭ ਤੋਂ ਵੱਡੇ ਸਕੂਲ 'ਚ ਹੋਵੇਗਾ ਤੇ ਹੁਣ ਤੇਰੀ ਮਾਤਾ ਕਿਸੇ ਫੁੱਟਪਾਥ ਤੇ ਨਹੀਂ ਬੈਠੇਗੀ। ਇਹ ਮੇਰੀ ਕੰਪਨੀ ਦੀ ਚੈਰਿਟੀ ਬੇਟੀ ਦੀ ਹੈੱਡ ਹੋਵੇਗੀ, ਕਿਉਂਕਿ ਮੈਂ ਜਾਣਦਾ ਹਾਂ ਇਹ ਦੂਜਿਆਂ ਦਾ ਦਰਦ ਸਮਝਦੀ ਹੈ।" ਵੰਸ਼ਿਕਾ ਨੇ ਪਹਿਲੀ ਵਾਰ ਸਿਰ ਉੱਤੇ ਕਰਕੇ ਉਸ ਦੀਆਂ ਅੱਖਾਂ 'ਚ ਦੇਖਿਆ। "ਰਜੀਵ, ਸ਼ਾਇਦ ਤੁਸੀਂ ਬਦਲ ਗਏ ਹੋ।" ਰਜੀਵ ਨੇ ਹੱਸਦੇ ਹੋਏ ਕਿਹਾ, "ਹਾਂ, ਪਰ ਦੇਰ ਤੋਂ।" ਰੋਟੀ ਖਤਮ ਹੁੰਦਿਆਂ ਹੀ ਰਜੀਵ ਬਰਾਂਡੇ 'ਚ ਚਲਾ ਗਿਆ। ਰਾਤ ਨੂੰ ਆਸਮਾਨ ਤਾਰਿਆਂ ਦੇ ਨਾਲ ਭਰਿਆ ਸੀ। ਉਸ ਨੂੰ ਪਤਾ ਸੀ ਕਿ ਉਸਨੇ ਸਿਰਫ ਇੱਕ ਪਰਿਵਾਰ ਨਹੀਂ, ਖੁਦ ਨੂੰ ਵੀ ਸੜਕ ਤੋਂ ਚੁੱਕ ਕੇ ਫਿਰ ਤੋਂ ਜ਼ਿੰਦਗੀ 'ਚ ਖੜ੍ਹਾ ਕਰ ਦਿੱਤਾ ਸੀ। ਇਨਸਾਨ ਦੀ ਪਹਿਚਾਣ ਉਸਦੇ ਕੱਪੜਿਆਂ ਦੇ ਨਾਲ ਨਹੀਂ, ਉਸਦੀ ਇੱਜ਼ਤ ਤੋਂ ਹੁੰਦੀ ਹੈ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਸਟੋਰੀ? ਉਮੀਦ ਕਰਦਾ ਕਿ ਵਧੀਆ ਲੱਗੀ ਹੋਵੇਗੀ। ਜੇਕਰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।